ਜੇਕਰ
ਐਮਪੀ ਐਮਪੀ ਦੇ ਵਿੱਚ ਇੱਕ ਸਿੱਖ ਜੱਜ ਦੇ ਉੱਤੇ ਹਮਲਾ ਹੋਇਆ, ਬਾਈ ਪੂਰਨ ਸਿੰਘ ਤੇ ਹੋਇਆਗਾ ਤੇ ਇਸ ਤਰ੍ਹਾਂ ਗਵਈ ਤੇ ਹੋਇਆ, ਸੁਪਰੀਮ ਕੋਰਟ ਦੇ ਜੱਜ ਨੇ, ਜਿਹੜੀ ਡਿਸਕ੍ਰਿਮੀਨੇਸ਼ਨ ਹੈ ਜਿਹੜੀ ਲਗਾਤਾਰ ਵਧ ਰਹੀ ਹੈ, ਉਹਦੇ ਬਾਰੇ ਸਰ।
ਦੇਖੋ, ਦੇਸ਼ ਦੇ ਅੰਦਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਆ, ਇਹ ਕਦੇ ਧਰਮ ਦੇ ਨਾਂ ਤੇ ਹਿੰਸਾ ਕਰਵਾਉਂਦੀ ਆ, ਕਦੇ ਜਾਤੀ ਦੇ ਨਾਂ ਤੇ ਹਿੰਸਾ ਕਰਵਾਉਂਦੀ ਆ। ਲਗਾਤਾਰ ਹਿੰਸਾ ਜਿਹੜਾ ਉਹ ਘੱਟ ਗਿਣਤੀਆਂ ਦੇ ਉੱਤੇ, sc ਭਾਈਚਾਰੇ ਦੇ ਉੱਤੇ ਲਗਾਤਾਰ ਪੂਰੇ ਦੇਸ਼ 'ਚ ਜਾਰੀ ਆ। ਦੇਖੋ, ਇੱਕ ਚੁਣਿਆ ਹੋਇਆ ਦੇਸ਼ ਦਾ ਜਿਹੜਾ ਪੜ੍ਹ ਲਿਖ ਕੇ ਦੇਸ਼ ਦੀ ਸਰਵਉੱਚ ਅਦਾਲਤ ਦਾ ਚੀਫ ਜਸਟਿਸ ਬਣਿਆ, ਉਹਦੇ ਉੱਤੇ ਜੁੱਤਾ ਫੇਂਕਣਾ, ਫਿਰ ਬਾਈ ਪੂਰਨ ਕੁਮਾਰ ਜਿਹੜਾ ਉਹਦਾ ਸੁਸਾਈਡ ਕਰਨਾ, ਇਹ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲੱਗਿਆ ਗਿਆ ਕਿ ਉਹਨਾਂ ਦੇ ਰਾਜ ਦੇ ਅੰਦਰ ਜਾਤੀਵਾਦੀ ਹਿੰਸਾ ਹੋ ਰਹੀ ਆ। ਲੇਕਿਨ ਸਾਡਾ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਪੰਜਾਬ ਦੇ ਵਿੱਚ ਜਾਤੀਵਾਦ ਦੀ ਕੋਈ ਥਾਂ ਨਹੀਂ ਹੈਗੀ। ਸੋ ਦੂਜੇ ਰਾਜਾਂ ਦੇ ਅੰਦਰ ਬਹੁਤ ਵੱਡੀ ਪੱਧਰ ਤੇ, ਜਿੱਥੇ ਇੱਥੇ ਭਾਰਤੀ ਜਨਤਾ ਪਾਰਟੀ ਦਾ ਰਾਜ ਆ, ਬਹੁਤ ਵੱਡੀ ਪੱਧਰ ਤੇ ਡਿਸਕ੍ਰਿਮੀਨੇਸ਼ਨ ਹੋ ਰਿਹਾ, ਬਹੁਤ ਵੱਡੀ ਪੱਧਰ ਤੇ ਵਿਤਕਰਾ ਹੋ ਰਿਹਾ ਹੈਗਾ।
ਸਰ, ਪੰਜਾਬ।